जो इन्हे पहला जो पर्चा है एनडीपीएस का एक तीन सौ चार का है बट हथियार इन्होंने

ਆਰਿਆ ਨਾਮ ਦਾ ਮੁੰਡਾ ਹੈਗਾ ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਜਾਂਦਾ ਹੈ ਜੀ ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ ਉਹਦੇ ਨੇੜੇ ਇੱਕ ਮਰਡਰ ਹੋਇਆ ਜਦੋਂ ਸਾਡੀ ਪੁਲਿਸ ਪਾਰਟੀਆਂ ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੀ ਸੀਗੇ ਤੇ ਸੁਪਰਵਾਈਜ਼ ਕਰ ਰਹੀ ਸੀਗੇ ਐਸਪੀ ਡੀ ਤੇ ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇਹ ਬਲਾਈਂ ਮਰਡਰ ਸੀਗਾ ਉਹਨੂੰ ਟ੍ਰੇਸ ਕਰ ਲਿਆ ਗਿਆ ਜੋ ਘਟਨਾਕ੍ਰਮ ਇਹਦਾ ਹੋਇਆ ਕਿ ਆਰਿਅਨ ਜੋ ਕਿ ਵਿਕਟਿਮ ਹੈਗਾ ਉਹਦੇ ਨਾਲ ਉਹਦਾ ਕਜ਼ਨ ਜਿਹਦਾ ਨਾਮ ਨਵੀਨ ਕੁਮਾਰ ਉਹਦਾ ਕਜ਼ਨ ਹੈਗਾ ਇਹ ਦੋਨੋਂ ਲੁਧਿਆਣੇ ਗਏ ਸੀਗੇ ਇਹ ਆਪਣੀ ਇੱਕ ਰੈਡੀमेड گارਮੈਂਟਸ ਦੀ ਸ਼ਾਪ ਕਰਦੇ ਆ ਇਹ ਸ਼ਾਪਿੰਗ ਕਰਨ ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਿਸ ਆ ਰਹੇ ਸੀਗੇ ਤੇ ਇੱਕ ਸ਼ਮਸ਼ਾਨ ਰਾਸਤੇ ਦੇ ਵਿੱਚ ਸ਼ਮਸ਼ਾਨ ਥਾਂ ਤੇ ਰੁੱਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਊਰ ਕੀਤਾ ਹੋਇਆ ਸੀਗਾ ਪੱਤੀਪੂਰ ਦਾ ਇਲੀਗਲ ਵੈਪਨ ਉਹਦੇ ਨਾਲ ਉਹਨੂੰ ਸ਼ਾਰਟ ਕਰਤਾ ਦੋ ਸ਼ਾਟਸ ਇੱਕ ਚੈਸਟ ਦੇ ਵਿੱਚ ਇੱਕ ਹੈੱਡ ਦੇ ਵਿੱਚ ਦੋ ਸ਼ਾਟਸ ਕੀਤੇ ਜਿਸ ਦੇ ਨਾਲ ਉਹਦੀ ਡੈਥ ਹੋ ਗਈ ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ ਇਹ ਘਟਨਾਕਰਮ ਤੇ ਮੋਟਿਵ ਬਿਹਾਈਂਡ ਥਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ ਜੋ ਇਹਦਾ ਕਜ਼ਨ ਆਰਿਅਨ ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ ਉਹਦੇ ਮੁੰਡੇ ਉਸ ਦੁਕਾਨ ਦੇ ਵਿੱਚ ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲਣ ਦੀ ਸੋਚ ਰਿਹਾ ਸੀਗਾ ਤਾਂ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ ਬਿਕੋਜ਼ ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨ ਵਸ਼ ਜੋ ਹਾਲ ਕੀ ਖੜੀ ਪਤਾ ਲੱਗ ਗਿਆ ਇਹਨੇ ਕੀਤਾ ਹੈਗਾ ਜੋ ਵੈਪਨ ਇਹ ਲੈ ਕੇ ਆਏ ਸੀਗਾ ਉਹ ਦੋ ਮੁੰਡੇ ਹੈਗੇ ਗੁਰਮੁਖ ਅਤੇ ਗੁਰਦੀਪ ਇਹ ਦੋਨਾਂ ਨੂੰ ਵੀ ਐਸੀ ਫੜ ਲਿਆ ਹੈ ਦੋਨੋਂ ਹੀ ਬ੍ਰਦਰਸ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣਾ ਨੇ ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ ਇੱਕ ਐਂਡੀਪੀਐਸ ਐਕਟ ਦਾ ਉਹਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ ਤੇ ਇਹਨਾਂ ਤੋਂ ਦੋ ਗੱਟੀਆਂ ਵੀ ਐਸੀ ਜਿਹੜੀ ਕਿ ਇਹਨੇ ਘਟਨਾ ਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ ਉਹ ਵੀ ਬਰਾਮਦ ਕਰਨੀ ਹੈ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀਪੁਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਫ ਕਾਟਰ ਤੇ ਨੇ ਇੱਕ ਹਿਊਜ਼ ਕਾਟਰ ਇਹ ਦੋਨੋਂ ਬਰਾਮਦ ਕੀਤੇ ਇਹ ਪਹਿਲਾਂ ਵੀ ਇਨਵੋਲਵਰ ਸਰ ਕਿਸੇ ਕੇਸ 'ਚ ਯਾਰ ਨਹੀਂ ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ ਬਟ ਜੋ ਗੁਰਮukh ਹੈਗਾ ਉਹਦੇ ਤੇ ਦੋ ਪਰਚੇ ਦਰਜ ਕੋਈ ਹਥਿਆਰ ਵਗੈਰਾ ਬਰਾਮਦ ਕੀਤਾ ਹਾਂਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ ਉਹ ਅਸੀਂ ਬਰਾਮਦ ਕਰ ਲਿਆ ਹੈਗਾ ਬੱਤੀ ਬੋਰ ਦਾ ਇਹ ਕੰਟਰੀ ਬੇਟ ਵਪਨ ਇਹ ਇੱਕ ਗੱਡੀ ਵੀ ਸਰ ਰਿਕਵਰ ਕੀਤੀ ਹੈ ਹਾਂਜੀ ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀ